ਸਾਥੀਓ, ਇਸ ਸਮੇਂ ਅਸੀਂ Nawanshahr ਕੋਠੀ ਰੋਡ ਤੇ ਮੌਜੂਦ ਹਾਂ ਔਰ ਆਹ ਮਿੱਟੀ ਦੇ ਬਰਤਨ ਜਿਨ੍ਹਾਂ ਨੇ ਪੰਛੀਆਂ ਦੀ ਪਿਆਸ ਬੁਝਾਣੀ ਹੈ। ਹਾਲਾਂਕਿ ਅਸੀਂ ਕਹਿ ਦਿੰਨੇ ਕਿ ਬੇਜ਼ੁਬਾਨ, ਲੇਕਿਨ ਉਹ ਬੇਜ਼ੁਬਾਨੀ ਮਿੱਠੀ ਬੋਲੀ ਬੋਲਦੇ ਆ, ਸਾਨੂੰ ਉਹਨਾਂ ਦੀ ਭਾਸ਼ਾ ਸਮਝ ਨਹੀਂ ਆਉਂਦੀ। ਤੁਸੀਂ ਇਸ ਸਮੇਂ ਦੇਖੋ, ਧਰਤੀ ਉੱਤੇ ਗਰਮੈਸ਼ ਕਿੰਨੀ ਹੈ ਔਰ ਪਾਣੀ ਅਸੀਂ 400 ਫੁੱਟ ਹੇਠਾਂ ਤੱਕ ਲੈ ਗਏ ਹਾਂ, ਜਦ ਕਿ ਉਨਾ ਹੀ ਹੱਕ ਪੰਛੀਆਂ ਦਾ ਹੈ ਔਰ ਪੰਛੀਆਂ ਨੂੰ ਹੁਣ ਬੂੰਦ ਵੀ ਪਾਣੀ ਦੀ ਨਹੀਂ ਮਿਲਦੀ ਔਰ ਇਹ ਇੱਕ ਬੂੰਦ ਪਾਣੀ ਦੀ ਤੇ ਬਰਤਨ ਪਿਆਰ ਦਾ ਹੈ।
ਪਿਆਰ ਦਾ। ਪਿਆਸ ਲੱਗੀ ਹੁੰਦੀ ਨਾ, ਉਸ ਵੇਲੇ ਜੇ ਠੰਡਾ ਮਿਲ ਜਾਵੇ ਜਾਂ ਤਾਜ਼ਾ ਮਿਲ ਜਾਵੇ ਤਾਂ ਉਹਨੂੰ ਇੱਕ ਜੀਵਨ ਦਾਨ ਮਿਲਦਾ।
ਪੰਛੀਆਂ ਲਈ ਠੰਡਾ ਮਤਲਬ ਕੋਕਾ ਕੋਲਾ ਨਹੀਂ ਹੈ। ਪੰਛੀਆਂ ਲਈ ਸ਼ੁੱਧ ਜਲ ਜਿਹੜਾ ਆ। ਉਸ ਤੋਂ ਚੰਗੀ ਉਤਲੀ ਗੱਲ ਦੇਖੋ ਕਿ ਪੰਛੀ ਕਦੀ ਸ਼ਿਕਾਇਤ ਵੀ ਨਹੀਂ ਕਰਦੇ। ਸਾਡੇ ਵਰਗੇ ਦਾ ਹੱਕ ਕੋਈ ਖਾ ਲਵੇ, ਅਸੀਂ ਕੋਰਟ 'ਚ ਚਲੇ ਜਾਂਦੇ ਆ, ਉਹ ਵਿਚਾਰੇ ਕਿਸੇ ਕੋਰਟ 'ਚ ਨਹੀਂ ਜਾਂਦੇ, ਪਰ ਰੱਬ ਦੇ ਬੰਦੇ ਤੋਂ ਉਮੀਦ ਰੱਖਦੇ ਆ ਕਿ ਸਾਡੇ ਲਈ ਕੁਝ ਨਾ ਕੁਝ ਕਰਨ।
ਸਾਰੇ ਇਸ ਉਪਰਾਲੇ ਨੂੰ ਸਾਥ ਦਿਓ ਜੀ।
ਇੱਕ ਹੋਰ ਉਪਰਾਲਾ ਕਰੋ, ਸਾਰਿਆਂ ਨੇ ਜਗ੍ਹਾ ਇੰਨੀ ਬਣਾ ਲਈ ਕਿ ਇੱਥੇ ਵੀ ਰੱਖੇ ਜਾ ਸਕਦੇ ਆ। ਔਰ ਦੂਜੀ ਗੱਲ, ਅਸੀਂ ਉੱਠਦੇ ਹੀ ਫੋਨ ਚੱਕਦੇ ਆ, ਚਲੋ ਸਾਡੀ ਮਜਬੂਰੀ ਬਣ ਗਈ, ਪਰ ਤੁਸੀਂ ਪੰਛੀ ਦੇਖ ਲਿਓ, ਕਦੇ ਵੀ ਹਨੇਰਾ ਹੋਣ ਤੋਂ ਚੰਦ ਮਿੰਟ ਪਹਿਲਾਂ ਚਲੇ ਜਾਣਗੇ ਆਪਣੇ ਘੋਂਸਲਿਆਂ 'ਚ, ਤੁਹਾਨੂੰ ਬਾਹਰ ਫਿਰਦੇ ਨਜ਼ਰ ਨਹੀਂ ਆਉਗੇ। ਬੰਦਾ ਤਾਂ ਰਾਤ ਦੇ 2 ਵਜੇ, 3 ਵਜੇ, 4 ਵਜੇ ਤੱਕ ਵੀ ਤੜਕੇ ਘੁੰਮਦਾ ਰਹਿੰਦਾ, ਪੰਛੀ 6 ਵਜੇ ਤੋਂ ਬਾਅਦ ਨਜ਼ਰ ਨਹੀਂ ਆਉਣਗੇ। ਇੱਕ ਗੱਲ ਹੋਰ, ਪੰਛੀ ਕਦੇ ਵੀ ਪੀ ਕੇ ਨਹੀਂ ਉੱਡਦੇ, ਇਸੇ ਕਰਕੇ ਉਹਨਾਂ ਦੇ ਐਕਸੀਡੈਂਟ ਨਹੀਂ ਹੁੰਦੇ। ਇਹ ਤੇ।